ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ? ਤੇ ਅੱਜ ਵਾਲਾ ਜਿਹੜਾ ਬਲੌਗ ਆ ਉਹਦੀ ਸਟਾਰਟਿੰਗ ਕਰਦੇ ਆ ਆਪਾਂ। ਟਾਈਮ ਹੈਗਾ ਸਵੇਰ ਦਾ, ਰਵਨੀਤ ਸਕੂਲ ਚਲੀ ਗਈ ਤੇ ਬਾਕੀ ਮੈਂ ਕੰਮ ਧੰਦੇ ਕਰਨੇ ਨੇ। ਮੈਂ ਨਹਾ ਲਈ ਤੇ ਨਹਾ ਕੇ ਮੈਂ ਕਿਹਾ ਬਾਕੀ ਬਾਅਦ ਚ ਕੰਮ ਧੰਦੇ ਕਰਾਂਗੇ। ਪਹਿਲਾਂ ਮੈਂ ਚਲੀ ਗਈ ਤੋਰੀਆਂ ਤੋੜਨ, ਇੰਨੀਆਂ ਤੋਰੀਆਂ ਤੋੜ ਲਿਆਂਦੀ ਆ ਤੇ ਇਹਨਾਂ ਦੀ ਸਬਜ਼ੀ ਬਣਾਵਾਂਗੇ ਅੱਜ ਦਿਨੇ, ਹਨਾ, ਦੁਪਹਿਰੇ ਬਣਾਵਾਂਗੇ ਰਵਨੀਤ ਦੇ ਆਉਣ ਟਾਈਮ ਨੂੰ। ਤੇ ਬਾਕੀ ਹੁਣ ਮੈਂ ਕਰਦੀ ਹਾਂ ਕੰਮ ਧੰਦੇ। ਅੱਜ ਮੇਰਾ ਹੈਗਾ ਵੀ ਮੈਂ ਜਿਹੜੇ ਪਰਦੇ ਲਾਹੇ ਹੋਏ ਸੀ, ਪਰਦੇ ਧੋਣ ਵਾਲੇ ਪਏ ਨੇ, ਹਨਾ, ਤੇ ਬਾਕੀ ਉੱਪਰੋਂ ਲੌਬੀ ਦੀ ਸਫਾਈ, ਸੈਟਿੰਗ ਆ ਸਾਰੇ ਘਰ ਦੀਆਂ ਜਿਹੜੀਆਂ ਸੈੱਟ ਕਰਨ ਵਾਲੀਆਂ ਨੇ, ਕਿਉਂ ਕਲਰ ਵਗੈਰਾ ਹੋਇਆ ਸੀਗਾ ਪੇਂਟ ਤੋਂ ਬਾਅਦ, ਹਨਾ, ਮੈਥੋਂ ਟਾਈਮ ਹੀ ਨਹੀਂ ਲੱਗਿਆ ਹੈਗਾ ਜੀ। ਜਾਣ ਆਉਣ ਦਾ ਕਾਫੀ ਕੰਮ ਰਿਹਾ, ਜਾਣ ਆਉਣ ਦਾ ਕੰਮ ਤਾਂ ਹਜੇ ਵੀ ਨਹੀਂ ਮੁੱਕਿਆ ਹੈਗਾ। ਹੁਣ ਕੱਲ੍ਹ ਨੂੰ ਰਵਨੀਤ ਦੀ PTM ਆ, PTM ਉਹਦੀ ਸੰਡੇ ਦੀ ਸੀਗੀ, ਹਨਾ। ਸੰਡੇ ਨੂੰ ਅਸੀਂ ਉੱਦਾਂ ਹੀ ਸਰ ਨਾਲ ਗੱਲ ਕਰ ਲਈ, ਅਸੀਂ ਕਿਹਾ ਵੀ ਚਲੋ PTM ਤੇ ਕਿਹੜਾ ਇੰਨਾ ਵੀ ਉਹ, ਅਸੀਂ ਮਸਤੂਆਣਾ ਸਾਹਿਬ ਚਲੇ ਗਏ, ਹਨਾ। ਤੇ ਪਰ ਸਕੂਲ ਵਾਲਿਆਂ ਨੇ ਕੰਪਲਸਰੀ ਕਰਤਾ ਜੀ, ਕਹਿੰਦੇ ਬਹੁਤ ਜ਼ਿਆਦਾ ਪੇਰੈਂਟਸ ਆਏ ਨਹੀਂ ਸੀਗੇ, ਉਹਦੇ ਕਰਕੇ ਉਹਨਾਂ ਨੇ ਥਰਸਡੇ ਦੀ ਜ਼ਿਆਦਾ ਫੇਰ PTM ਰੱਖਤੀ, ਹਨਾ। ਉਹਦਾ ਟਾਈਮ ਹੈਗਾ ਦੁਪਹਿਰ ਦਾ ਰੱਖਤਾ, 1 ਤੋਂ ਸ਼ਾਇਦ ਪਤਾ ਨਹੀਂ 2 ਵਜੇ ਤੱਕ ਜਾਂ 3 ਵਜੇ ਤੱਕ। ਉਹ ਕੰਪਲਸਰੀ ਹੈ ਜੀ, ਜਿਹੜੇ ਉਸ ਦਿਨ ਨਹੀਂ ਗਏ ਉਹਨਾਂ ਨੂੰ ਜਾਣਾ ਪਊਗਾ। ਤੇ ਫੇਰ ਜਾਣ ਆਉਣ ਦਾ ਕੰਮ ਨਿਕਲਿਆ ਆ, ਇੱਕ ਦਿਨ ਜਾਂਦੇ ਆ ਸਾਰੇ ਕੰਮ ਦੀ ਸੈਟਿੰਗ ਹਿੱਲ ਜਾਂਦੀ ਹੈ ਜੀ। ਤੇ ਹੁਣ ਦੇਖਦੇ ਆ ਕਿਵੇਂ ਬਣੂਗਾ, ਹਨਾ। ਕੱਲ੍ਹ ਮੀਂਹ ਨੇ ਸਾਰਾ ਦਿਨ ਇੰਨਾ ਪਰੇਸ਼ਾਨ ਕਰਿਆ, ਸਾਰਾ ਦਿਨ ਮੀਂਹ ਪਈ ਗਿਆ। ਅੱਜ ਵੀ ਬੱਦਲ ਹੋਏ ਪਏ ਨੇ, ਹਜੇ ਵੀ ਮਤਲਬ ਬੱਦਲਬਾਈ ਹੋਈ ਪਈ ਆ, ਐ ਨਹੀਂ ਪਤਾ ਕਦ ਆ ਜੇ। ਸਾਉਣ 'ਚ ਤਾਂ ਝੜੀ ਲੱਗੀ ਨਹੀਂ ਹੈਗੀ, ਸਾਉਣ ਲੰਘ ਕੇ ਹੁਣ ਭਾਦੋ 'ਚ ਝੜੀ ਲੱਗ ਗਈ। ਚਲੋ ਦੇਖਦੇ ਹਾਂ ਜੀ, ਬਾਕੀ ਤੁਹਾਨੂੰ ਦਿਖਾਉਣੇ ਆ ਤੇ ਬਣੇ ਰਹੋ ਬਲੌਗ ਦੇ ਨਾਲ। ਅੱਜ ਵਾਲੇ ਕੰਮ ਧੰਦੇ ਕੀ ਕੀ ਕਰਦੇ ਆ, ਅੱਜ ਘਰ ਦੇ ਵਿੱਚ ਕੀ ਨਵਾਂ ਕੁਝ ਚੇਂਜ ਕਰਦੇ ਆ। ਤੇ ਚਲੋ ਜੀ।
ਲਓ ਜੀ, ਬਹੁਤ ਜ਼ਿਆਦਾ
ਲਓ ਜੀ, ਅਸੀਂ ਹੋ ਗਏ ਸੀ ਆਪਣੀ ਆਪਣੀਆਂ ਡਿਊਟੀਆਂ ਤੇ ਹਾਜ਼ਰ। ਸੰਦੀਪ ਲੱਗ ਗਏ ਸੀ ਆਪਦਾ ਪੋਲਟਰੀ ਦਾ ਕੰਮ ਕਰਨ, ਉਹਨਾਂ ਨੂੰ ਦਾਣਾ ਪਾਣੀ ਰੱਖਣਾ, ਤੇ ਮੈਂ ਅੰਦਰੋਂ ਤਾਂ ਸਾਫ਼ ਸਫਾਈ ਦਾ ਸਾਰਾ ਕਰ ਲਿਆ ਸੀ। ਮੇਰਾ ਬਾਹਰਲਾ ਵਿਹੜੇ ਦਾ ਰਹਿੰਦਾ ਸੀਗਾ, ਮੈਂ ਚੱਕ ਲਿਆ ਸੀਗਾ ਝਾੜੂ। ਮੈਂ ਕਿਹਾ ਮੈਂ ਵਿਹੜੇ 'ਚ ਜਿਹੜਾ ਹੈਗਾ ਝਾੜੂ ਲਾ ਦਾਂ ਤੇ ਤੁਸੀਂ ਪੋਲਟਰੀ ਦਾ ਨਿਬੇੜ ਲਓ, ਉਸ ਤੋਂ ਬਾਅਦ ਰੋਟੀ ਖਾਵਾਂਗੇ। ਤੇ ਫਿਰ ਅਸੀਂ ਲੱਗ ਗਏ ਸੀ ਜੀ ਰੋਟੀ ਖਾਣ। ਰੋਟੀ ਦੇ ਵਿੱਚ ਕੀ ਸੀਗਾ, ਅੱਜ ਰਾਤ ਜਿਹੜੀ ਕੱਦੂ ਦੀ ਸਬਜ਼ੀ ਬਣਾਈ ਸੀਗੀ। ਕੱਦੂ ਸਾਡੇ ਘੱਟ ਖਾਂਦੇ ਨੇ ਨਾ, ਸੰਦੀਪ ਵੀ ਘੱਟ ਲਾਈਕ ਕਰਦੇ ਨੇ। ਵੈਸੇ ਤਾਂ ਖਾ ਲਿਆ ਸੀ, ਕਹਿੰਦੇ ਵੀ ਹਾਂ ਹਾਂ ਖਾਵਾਂਗੇ, ਬਣਾ ਲਾ। ਪਰ ਰਵਨੀਤ ਨੇ ਵੀ ਫਿਰ ਮੈਨੂੰ ਸਵੇਰੇ ਪਤਾ, ਮੈਂ ਕਿਹਾ ਵੀ ਇਹਨਾਂ ਨੇ ਪਸੰਦ ਘੱਟ ਆ, ਤੇ ਫਿਰ ਮੈਂ ਉਹਨੂੰ ਸਵੇਰੇ ਨਾ ਆਟੇ 'ਚ ਹੀ ਗੁੰਨ ਦਿੰਦੀ ਹੁੰਦੀ ਹਾਂ, ਪਰੌਂਠੇ ਬਣਾ ਦਿੰਦੀ ਹੁੰਦੀ ਹਾਂ। ਮੈਂ ਜਿਹੜੇ ਹੈਗੇ ਸੀ ਕੱਦੂ ਦੀ ਸਬਜ਼ੀ ਪਾ ਕੇ ਪਰੌਂਠੇ ਬਣਾ ਲਏ ਸੀ, ਜਿਹੜੇ ਬਹੁਤ ਟੇਸਟੀ ਬਣੇ ਸੀਗੇ। ਅਤੇ ਰੋਟੀ ਰੂਟੀ ਖਾਧੀ, ਇੰਨੇ ਆ ਗਏ ਪੋਲਟਰੀ ਵਾਸਤੇ, ਮਤਲਬ ਕੁਛ ਵੀਰ ਆਏ ਸੀਗੇ ਬਾਹਰੋਂ ਅਤੇ ਉਹਨਾਂ ਨੇ ਲੈਣੇ ਸੀਗੇ ਮੁਰਗੀਆਂ ਵਗੈਰਾ, ਮਤਲਬ ਚੂਚੇ ਜੋ ਵੀ ਸੀਗਾ ਉਹ ਲੈਣ ਆਏ ਸੀਗੇ ਕੁਛ।
ਤੇ ਉਹਨਾਂ ਨੂੰ ਚਾਹ ਪਾਣੀ ਦੇਣਾ ਸੀਗਾ ਤੇ ਬਸ ਇਹ ਕੰਮ ਸਟਾਰਟ ਹੋ ਗਈ। ਇੱਕ ਮੈਨੂੰ ਅੱਜ ਇਹ ਸੀ ਵੀ ਪਰਦੇ ਪੁਰਦੇ ਧੋ ਲਾਂ ਤੇ ਜਿਹੜਾ ਹੈਗਾ ਮਸ਼ੀਨ ਲਗਾ ਲਾਂ, ਵੀ ਅੱਜ ਸਾਰਾ ਦਿਨ ਮਸ਼ੀਨ ਦਾ ਕੰਮ ਹੀ ਕਰਨਾ ਹੈ ਨਾ। ਤੇ ਫਿਰ ਉਹਨਾਂ ਨੂੰ ਚਾਹ ਪਾਣੀ ਦਿੱਤਾ ਤੇ ਮੇਰਾ ਹੈਗਾ ਸੀ ਜਿਹੜਾ ਕੁਛ ਕੰਮ, ਦੇਖੋ ਕੁਛ ਟਾਈਮ ਰੁਕ ਜਾਂਦਾ ਆਪਣਾ ਹੈ ਨਾ, ਵੀ ਮੈਂ ਆਪਣਾ ਜਿਹੜਾ ਕੰਮ ਛੱਡ ਕੇ ਮੇਰੀ ਮਸ਼ੀਨ ਲੱਗੀ ਹੋਈ ਸੀਗੀ ਤੇ ਉਹਨਾਂ ਨੂੰ ਚਾਹ ਪਾਣੀ ਦੇਣ ਲੱਗ ਗਈ। ਤੇ ਫਿਰ ਨਾਲ ਹੀ ਨਾਲ ਮੈਂ ਜਿਹੜੀ ਹੈਗੀ ਸੀਗੇ ਦੁਪਹਿਰ ਵਾਸਤੇ ਤੋਰੀਆ ਕੱਟ ਕੇ, ਤੋਰੀਆ ਧੋ ਧੂ ਕੇ ਕੱਟ ਲਈ। ਮੈਂ ਕਿਹਾ ਜਿੰਨਾ ਕੁ ਟਾਈਮ ਹੈਗਾ ਮਸ਼ੀਨ ਚੱਲਦੀ ਸੀ, ਦੁੱਧ ਨੂੰ ਉਬਾਲੀ ਦੇਤੀ, ਤੋਰੀਆ ਕੱਟ ਲਿਆ। ਕੁਛ ਕੱਪੜੇ ਮੇਰੇ ਧੋਤੇ ਗਏ ਸੀ ਤੇ ਕੁਛ ਮੈਂ ਮਸ਼ੀਨ ਦੇ ਵਿੱਚ ਪਾਤੇ ਸੀ। ਤੇ ਮੈਂ ਕਿਹਾ ਜਿੰਨੇ ਕੁ ਅੱਜ ਧੋਤੇ ਜਾਣਗੇ, ਅੱਜ ਮੇਰੀ ਇਹ ਸਲਾਹ ਵੀ ਪਰਦੇ ਪੁਰਦੇ ਜਿਹੜੇ ਹੈਗੇ ਨੇ, ਕਵਰ ਕੁਵਰ ਸਾਰੇ ਅੱਜ ਧੋ ਲਾਂ ਤੇ ਫਿਰ ਅੰਦਰੋਂ ਹੌਲੀ ਹੌਲੀ ਜਿਹੜੀ ਸਾਫ਼ ਸਫਾਈ ਕਰਦਾ ਇੱਕ ਵਾਰ ਹੈ ਨਾ, ਡੀਪਲੀ ਕਲੀਨਿੰਗ ਜੀ ਹੋ ਜੂਗੀ। ਕੰਮ ਧੰਦੇ 'ਚ ਜੀ ਟਾਈਮ ਹੀ ਨਹੀਂ ਲੱਗਦਾ ਹੈਗਾ, ਉੱਦਾਂ ਉੱਪਰੋਂ ਉੱਪਰੋਂ ਤਾਂ ਸਫਾਈ ਕਰ ਦਿੰਦੇ ਹਾਂ। ਤੇ ਮੈਂ ਕਿਹਾ ਥੋੜ੍ਹੀ ਥੋੜ੍ਹੀ ਕਰਕੇ ਵੀ ਇਹ ਵੀ ਮੈਂ ਨਿਬੇੜ ਹੀ ਲਵਾਂ ਹੁਣ ਸਫਾਈ ਦਾ ਕੰਮ। ਹੁਣ ਮੌਸਮ ਕੁਛ ਠੀਕ ਹੈ ਨਾ, ਫਰਕ ਹੈ। ਤੇ ਬਸ ਫਿਰ ਮੇਰਾ ਇਸ ਤਰ੍ਹਾਂ ਹੀ ਸ਼ਡਿਊਲ ਹਿੱਲ ਜਾਂਦਾ। ਫਿਰ ਮੈਂ ਕੱਢ ਲਈ ਫਰਿੱਜ ਦੇ ਵਿੱਚ ਮਲਾਈ ਜਿਹੜੀ ਹੈਗੀ ਸੀਗੀ, ਇਕੱਠੀ ਹੋਈ ਪਈ ਸੀਗੀ। ਮੈਂ ਕਿਹਾ ਇਹਨੂੰ ਵੀ ਪਾ ਕੇ ਨਾ ਆਹ ਫਰਾਈ ਪੈਨ ਦੇ ਵਿੱਚ ਪਾ ਕੇ ਇੱਕ ਬਰਫ਼ ਦਾ ਕੌਲਾ ਪਾ ਕੇ ਮੈਂ ਰੱਖਤਾ। ਤੇ ਮੈਂ ਕਿਹਾ ਇਹਨੂੰ ਜਦੋਂ ਠੀਕ ਜਿਹੀ ਹੋ ਗਈ, ਬਰਫ਼ ਉਹ ਹੋ ਗਈ ਹੈ ਨਾ, ਵੀ ਨੋਰਮਲ ਟੈਂਪਰੇਚਰ 'ਤੇ ਹੋ ਗਈ, ਮੈਂ ਫੇਰ ਉਹ ਕਰਦੀ ਹੁੰਦੀ ਹਾਂ ਜੀ। ਮੈਂ ਕਿਹਾ ਸਬਜ਼ੀ ਸੁਬਜ਼ੀ ਬਣਾ ਲੂੰਗੀ, ਨਾਲੇ ਫਿਰ ਮੈਂ ਇਹਨੂੰ ਰਿੜਕ ਦੂੰਗੀ। ਤੇ ਇੱਧਰ ਮੇਰਾ ਕੱਪੜਿਆਂ ਦਾ ਕੰਮ ਸੀ ਜਿਹੜਾ ਉਹ ਵੀ ਚੱਲੀ ਜਾਂਦਾ ਸੀਗਾ। ਧੁੱਪ ਵੀ ਅੱਜ ਬਹੁਤ ਵਧੀਆ ਸੀਗੀ। ਪਹਿਲਾਂ ਤਾਂ ਕੱਲ੍ਹ ਮੀਂਹ ਨੇ ਇੰਨਾ ਪਰੇਸ਼ਾਨ ਕਰਿਆ ਸਾਰਾ ਦਿਨ ਹੈ ਨਾ, ਕੋਈ ਵੀ ਕੰਮ ਨਹੀਂ ਹੋਇਆ। ਤੇ ਹੁਣ ਮੈਂ ਕਿਹਾ ਸਬਜ਼ੀ ਬਣਾ ਕੇ ਰੱਖਦਾ ਤੇ ਨਾਲ ਓਨਾ ਚਿਰ ਮੈਂ ਹੈ ਨਾ ਕੁੱਕਰ 'ਚ ਜਿਹੜਾ ਹੈਗਾ ਸੀ ਤੇਲ ਪਾਤਾ ਸੀ। ਤੇ ਮੈਂ ਕਿਹਾ ਉਹ ਭਾਂਡੇ ਭੁੰਡੇ ਵੀ ਸਾਫ਼ ਕਰਦਾ ਜਿਹੜੇ ਹੁਣ ਭਾਈ ਆਏ ਸੀਗੇ, ਚਾਹ ਪਾਣੀ ਵਾਲੇ ਭਾਂਡੇ ਸੀ, ਚਾਹ ਵਾਲਾ ਫਰਾਈ ਪੈਨ ਹੈ ਨਾ, ਹੋਰ ਕੱਪ ਗਲਾਸ ਹੋਏ ਪਏ ਸੀ। ਦੇਖੋ ਰਸੋਈ 'ਚ ਭਾਂਡਿਆਂ ਦਾ ਕੰਮ ਸਾਰਾ ਦਿਨ ਹੀ ਨਹੀਂ ਨਿਬੜਦਾ ਹੈਗਾ, ਭਾਂਡਿਆਂ ਦਾ ਤੇ ਕੱਪੜਿਆਂ ਦਾ, ਇਹ ਤਾਂ ਬਿਲਕੁਲ ਹੀ ਨਹੀਂ ਘਰਾਂ ਦੇ ਵਿੱਚ ਕੰਮ ਖਤਮ ਹੁੰਦੇ। ਚਲੋ ਆਪਾਂ ਕਹਿੰਦੇ ਹਾਂ ਨਾ ਕਰਮ ਵਾਲਿਆਂ ਦੇ ਘਰਾਂ 'ਚ ਇਹ ਕੰਮ ਹੁੰਦੇ ਨੇ। ਦੇਖੋ ਜੀ ਮੈਂ ਬਣਾਤੀ ਤੋਰੀਆ ਦੀ ਸਬਜ਼ੀ ਰੱਖਤੀ ਸੀ। ਇਹ ਪਤਾ ਮੈਂ ਕਿਸ ਤਰ੍ਹਾਂ ਮੈਂ ਤੜਕਾ ਲਾ ਕੇ ਜਿਹੜੇ ਨੋਰਮਲ ਮਸਾਲੇ ਹੁੰਦੇ ਨੇ ਉਹ ਪਾ ਕੇ ਕੁੱਕਰ 'ਚ ਨਾ ਸੀਟੀਆਂ ਹੀ ਮਰਵਾ ਦਿੰਦੀ ਹੁੰਦੀ ਹਾਂ ਇੱਕ ਦੋ। ਉਹ ਸੀਟੀਆਂ ਮਰਵਾਉਣ ਤੋਂ ਬਾਅਦ ਵੀ ਫਿਰ ਜਿਹੜੀ ਹੁੰਦੀ ਆ ਉਹ ਬਿਲਕੁਲ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਰਮ ਜਿਹੀਆਂ ਹੋ ਜਾਂਦੀਆਂ ਨੇ ਤੋਰੀਆ ਜਾਂ ਪਿਆਜ਼ ਪਿਊਜ਼। ਚੰਗੀ ਤਰ੍ਹਾਂ ਤੜਕਾ ਭੁੰਨ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਪਾਣੀ ਪਾਉਂਦੀ ਹੁੰਦੀ ਹਾਂ, ਕਿ ਫਿਰ ਦੁੱਧ ਵਾਲੀ ਤੋਰੀਆ ਬਣਾਉਣੀ ਹੁੰਦੀ ਜੀ। ਟਾਈਮ ਵੀ ਹੋ ਗਿਆ ਸੀ, 2 ਵੱਜ ਗਏ ਸੀ, 2:30 ਵਜੇ ਰਵਨੀਤ ਆ ਜਾਂਦੀ ਆ। ਤੇ ਫਿਰ ਮੈਂ ਰੋਟੀ ਰੂਟੀ ਬਣਾਉਣੀ ਸੀਗੀ। ਤੇ ਉੱਧਰ ਮੇਰੀ ਜਿਹੜੀ ਸਬਜ਼ੀ ਸੀਗੀ ਵੀ ਉਹਨੂੰ ਵੀ ਦੋ ਤਿੰਨ ਸੀਟੀਆਂ ਮਰਵਾ ਕੇ ਫਿਰ ਮੈਂ ਰੱਖ ਦਿੰਦੀ ਹੁੰਦੀ ਹਾਂ। ਉਹ ਤੋਂ ਬਾਅਦ ਉਹ ਨਰਮ ਹੋ ਜਾਂਦੀ ਹੈ ਬਿਲਕੁਲ, ਫਿਰ ਦੁੱਧ ਪਾਉਣੇ ਹੁੰਦੇ ਆ ਜੀ। ਫਿਰ ਦੁੱਧ ਨੂੰ ਤਾਂ ਕਿਉਂ ਫਿਰ ਬਾਅਦ 'ਚ ਘੱਟ ਉਹ ਹੁੰਦਾ। ਤੇ ਹੁਣ ਬਿਲਕੁਲ ਤੋਰੀ ਜਿਹੜੀ ਸੀਗੀ ਬਣ ਚੁੱਕੀ ਸੀ, ਵਧੀਆ ਹੋ ਗਈ ਸੀ। ਮੈਂ ਕਿਹਾ ਦੁੱਧ ਪਾ ਕੇ ਇਹਨੂੰ ਕੁਛ ਸੇਕ ਲਵਾ ਲਾਂ, ਕਿ ਦੁੱਧ ਤੋਂ ਵੱਧ ਸੇਕ ਜਿਹੜਾ ਘੱਟ ਲੱਗਦਾ। ਦੇਖੋ ਜੀ ਕਿੰਨੀ ਵਧੀਆ ਸਬਜ਼ੀ ਬਣੀ। ਬਸ ਇਸ ਤਰ੍ਹਾਂ ਨੋਰਮਲ ਜੀ ਬਣਾਉਣੀ ਹੁੰਦੀ ਹਾਂ, ਸੂਖਮ ਜੀ ਸਬਜ਼ੀ ਤੋਰੀਆ ਦੀ ਤਾਂ ਸਾਰੇ ਸਾਡੇ ਲਾਈਕ ਕਰਦੇ ਨੇ ਹੈ ਨਾ। ਤੇ ਇੱਥੇ ਮੇਰੀ ਸਬਜ਼ੀ ਬਣ ਗਈ ਸੀ। ਮੈਂ ਕਿਹਾ ਆਟਾ ਗੁੰਨਦਾ, ਕਿਉਂ ਫਿਰ ਰਵਨੀਤ ਵੀ ਆਊਗੀ, ਫਿਰ ਦੁਪਹਿਰ ਦਾ ਜਿਹੜਾ ਰੋਟੀ ਟੁੱਕ ਦਾ ਹੈਗਾ ਆਪਣਾ ਉਹ ਟਾਈਮ ਹੋ ਗਿਆ ਸੀ ਜੀ। ਮੈਂ ਕਿਹਾ ਸਬਜ਼ੀ ਬਣਾ ਲਈ, ਰੋਟੀ ਬਣਾ ਕੇ ਰੱਖਦਾ। ਤੇ ਉੱਧਰ ਮੈਂ ਕੱਪੜੇ ਕੁੱਪੜੇ ਧੋਤੇ ਸੀ। ਤੇ ਹੁਣ ਜਿਹੜਾ ਮਲਾਈ ਵਾਲਾ ਸੀ ਉਹ ਵੀ ਨੋਰਮਲ ਟੈਂਪਰੇਚਰ ਹੋ ਗਿਆ ਸੀ ਬਿਲਕੁਲ ਹੈ ਨਾ। ਤੇ ਮੈਂ ਉਹ ਵੀ ਰਿੜਕ ਕੇ ਮੱਖਣੀ ਕੱਢ ਲਈ।
ਤੇ ਮੱਖਣੀ ਕੱਢਣ ਤੋਂ ਬਾਅਦ ਹਨਾ, ਜਿਹੜਾ ਹੁਣ ਉਹਦੇ ਵਿੱਚ ਜਿਹੜਾ ਦੁੱਧ ਜਿਹਾ ਨਿਕਲਦਾ ਹੁੰਦਾ, ਉਹਦਾ ਵੀ ਮੈਂ ਪਨੀਰ ਹੀ ਬਣਾ ਲੈਂਦੀ ਹੁੰਦੀ ਆ ਤੇ ਬਹੁਤ ਵਧੀਆ ਪਨੀਰ ਬਣਦਾ ਹਨਾ। ਉਹਦੇ ਵਾਸਤੇ ਪਾਟਣ ਵਾਸਤੇ ਮੇਰਾ ਜਾਮਣਾ ਦਾ ਸਿਰਕਾ ਬਣਾਇਆ ਹੋਇਆ ਜੀ, ਪਿਛਲੇ ਸਾਲ ਵਾਲਾ ਸਿਰਕਾ ਇਹ ਹਨਾ। ਜਾਮਣਾ ਦਾ ਸਿਰਕਾ ਮੈਂ ਘਰ ਹੀ ਬਣਾਉਣੀ ਹੁੰਦੀ ਆ, ਉਹਦੇ ਨਾਲ ਹੀ ਉਹ ਪਨੀਰ ਜਿਹੜਾ ਹੈਗਾ ਪਾੜ ਲੈਂਦੀ ਆ, ਬਹੁਤ ਟੇਸਟੀ ਬਣਦਾ ਹਨਾ। ਹੋਰ ਜਿਵੇਂ ਬਾਹਰਲੀ ਕੋਈ ਚੀਜ਼ ਨਹੀਂ ਪਾਉਂਦੇ ਹੈਗੇ ਉਹਨੂੰ ਪਾੜਨ ਵਾਸਤੇ। ਤੇ ਸੰਦੀਪ ਲੱਗ ਗਏ ਸੀਗੇ ਪੋਲਟਰੀ ਦੇ ਵਿੱਚ ਵਾਇਰਸ ਤੋਂ ਸਪਰੇਅ ਕਰਨ, ਵੀ ਕਈ ਵਾਰ ਹੁਣ ਇਹਦੇ ਵਿੱਚ ਸਪਰੇਅ ਕਰਨੀ ਪੈਂਦੀ ਆ ਪੋਲਟਰੀ ਦੇ ਵਿੱਚ ਵੀ ਵਾਇਰਸ ਵਗੈਰਾ ਬਾਹਰੋਂ ਅਟੈਕ ਨਾ ਕਰੇ, ਤਾਂ ਕਰਕੇ ਅੰਦਰ ਵੀ ਸਾਰੇ ਸਪਰੇਅ ਹੁੰਦੀ ਹੈ ਤੇ ਬਾਹਰਲੀ ਸਾਈਡ ਵੀ ਪੋਲਟਰੀ ਦੀ ਬਾਹਰੇ ਵਿੰਡੋ ਵਗੈਰਾ ਤੇ ਸਾਰੇ ਜਿਹੜੀ ਸਪਰੇਅ 10-15 ਦਿਨਾਂ ਬਾਅਦ ਕਰਦੇ ਨੇ, ਕਿਉਂਕਿ ਫਿਰ ਬਾਹਰੋਂ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਕਸਟਮਰ ਆਉਂਦੇ ਨੇ ਹਨਾ, ਤੇ ਫਿਰ ਵਾਇਰਸ ਵਗੈਰਾ ਦਾ ਡਰ ਹੁੰਦਾ। ਉੱਦਾਂ ਤਾਂ ਦੇਖੋ ਅੰਦਰ ਵੜਦੇ ਨਹੀਂ ਹੈਗੇ, ਪਰ ਫਿਰ ਵੀ ਹੁੰਦਾ ਜੀ, ਸਪਰੇਅ ਵਗੈਰਾ ਕਰਨੀ ਪੈਂਦੀ ਆ। ਇੱਧਰ ਮੇਰਾ ਪਨੀਰ ਵੀ ਬਿਲਕੁਲ ਬਣ ਕੇ ਤਿਆਰ ਸੀਗਾ। ਤੇ ਪਨੀਰ ਨੂੰ ਮੈਂ, ਮੇਰੀ ਹੈ ਨਾ ਆਹੀ ਆਦਤ ਆ ਵੀ ਮੈਂ ਟੂਟੀ ਨਾਲ ਪੋਣਾ ਬੰਨ੍ਹ ਲੈਂਦੀ ਹੁੰਦੀ ਹਾਂ ਤੇ ਇੱਥੇ ਹੀ ਪਨੀਰ ਨੂੰ ਪੁਣਦੀ ਹੁੰਦੀ ਹਾਂ। ਇਹਦੇ ਨਾਲ ਮੈਨੂੰ ਐ ਹੁੰਦਾ ਵੀ ਜਿਹੜਾ ਗਰਮ ਗਰਮ ਪਾਣੀ ਆ ਉਹ ਹਨਾ ਜਦੋਂ ਸਿੰਕ ਦੇ ਵਿੱਚ ਜਾਊਗਾ, ਜਿਹੜੀ ਸਿੰਕ ਵਾਲੀ ਪੈਪ 'ਤੇ ਜਰਮਸ ਵਗੈਰਾ ਹੁੰਦੇ ਨੇ ਉਹ ਵੀ ਸਾਰੇ ਮਰ ਜਾਣਗੇ, ਵੀ ਸਾਫ਼ ਹੋ ਜੂਗੀ ਸਿੰਕ ਵਾਲੀ ਗਰਮ ਗਰਮ। ਮੈਂ ਗਰਮ ਆਲੂਆਂ ਦਾ ਪਾਣੀ ਵੀ ਹੋਵੇ ਉਹ ਵੀ ਮੈਂ ਸਿੰਕ 'ਚ ਹੀ ਪਾ ਦਿੰਦੀ ਹੁੰਦੀ ਹਾਂ ਤੇ ਪਨੀਰ ਦਾ ਜਿਹੜਾ ਹੁੰਦਾ ਹਨਾ ਉਹ ਵੀ ਮੈਨੂੰ ਇਹ ਹੁੰਦਾ ਵੀ ਜਿਹੜੀ ਸਿੰਕ ਵਾਲੀ ਪਾਈਪ 'ਚ ਹਨਾ ਜਰਮਸ ਵਗੈਰਾ ਮਰ ਜਾਣਗੇ ਸਾਰੇ ਹਨਾ। ਮੈਂ ਇੱਥੇ ਹੀ ਜਿਹੜਾ ਹੈਗਾ ਟੂਟੀ ਨਾਲ, ਮੇਰੀ ਆਦਤ ਇਹੀ ਆ, ਟੂਟੀ ਨਾਲ ਪੋਣਾ ਬੰਨ੍ਹ ਕੇ ਤੇ ਉਹਦੇ ਵਿੱਚ ਹੀ ਪਨੀਰ ਪੁਣ ਲੈਂਦੀ ਹਾਂ। ਉੱਦਾਂ ਜਿਵੇਂ ਹੁੰਦਾ ਜਾਲੀ ਵਗੈਰਾ 'ਤੇ ਰੱਖ ਕੇ ਵੀ ਪੁਣਿਆ ਜਾਂਦਾ ਜੀ, ਤੇ ਪਰ ਮੈਨੂੰ ਇਹ ਸੌਖਾ ਲੱਗਦਾ ਹੁੰਦਾ, ਫਿਰ ਮੈਂ ਇੱਥੇ ਹੀ ਬੰਨ੍ਹ ਦਿੰਦੀ ਹੁੰਦੀ ਹਾਂ ਵੀ ਮੋਟਾ ਮੋਟਾ ਜਿਹੜਾ ਪਾਣੀ ਜੇ ਇੱਥੇ ਹੀ ਨੁੱਚੜ ਜਾਂਦਾ, ਕਿਉਂ ਬਾਅਦ 'ਚ ਸਿੰਕਾਂ ਨੂੰ ਜਿਹੜੀ ਹੈਗੀ ਆ ਸਾਬਣ ਲਗਾ ਦਿੰਦੀ ਹਾਂ। ਦੇਖੋ ਇਸ ਤਰ੍ਹਾਂ ਬੰਨ੍ਹ ਦਿੰਦੀ ਹੁੰਦੀ ਹਾਂ ਮੈਂ, ਇੱਥੇ ਹੀ ਟੰਗ ਦੂੰਗੀ ਇਹਨੂੰ। ਜੇ ਤਾਂ ਹੁਣ ਅੱਜ ਤਾਂ ਬਣਾਉਣੀ ਆ ਭੁਰਜੀ ਪਨੀਰ ਦੀ, ਜੇਕਰ ਪਨੀਰ ਦੱਬਣਾ ਹੋਵੇ ਫਿਰ ਜਦੋਂ ਸਾਰਾ ਪਾਣੀ ਨੁੱਚੜ ਜਾਂਦਾ ਉਦੋਂ ਬਾਅਦ ਦੱਬ ਦਿੰਦੀ ਹਾਂ। ਇੱਧਰ ਜਿਹੜੀ ਮੱਖਣੀ ਸੀਗੀ ਉਹ ਵੀ ਮਤਲਬ ਆਪਣੀ ਬਿਲਕੁਲ ਗਰਮ ਹੋ ਗਈ ਸੀ ਤੇ ਰਵਨੀਤ ਲੱਗ ਗਈ ਸੀ ਪੜ੍ਹਨ। ਹੁਣ ਮੈਂ 10 ਮਿੰਟ ਰੈਸਟ ਕਰੂੰ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ।